ਬਹੁਤ ਵਧੀਆ ਪ੍ਰਬੰਧ ਹੈ, ਕੋਈ ਪ੍ਰੋਬਲਮ ਨਹੀਂ ਆ ਰਹੀ ਕਿਸੇ ਨੂੰ, ਬਿਲਕੁਲ ਸਹੀ ਤੁਲਾਈ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ ਹੈ।
ਪਹਿਲਾਂ ਕਟਾਣੀ ਮਿਲੇ, ਫਿਰ ਕੂਮ ਕਲਾਂ ਮਿਲੇ ਜੀ, ਫਿਰ ਧਨਾਸੂ ਆਏ।
ਕਿਸਾਨ ਬਹੁਤ ਖੁਸ਼ ਨੇ, ਮਜ਼ਦੂਰ ਬਹੁਤ ਖੁਸ਼ ਨੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਮੌਸਮ ਇਸੇ ਤਰ੍ਹਾਂ ਠੀਕ ਬਣਾਈ ਰੱਖੀ।
ਕਿਸਾਨ ਵੀਰ ਇਸ ਵਾਰ ਇੰਨੇ ਕੁ ਖੁਸ਼ ਹੈ ਵੀ ਜਿਹੜਾ ਉਹਨਾਂ ਦਾ ਝਾੜ ਹੈ ਨਾ ਜੀ, ਬਹੁਤ ਵਧੀਆ ਝਾੜ ਤਾ ਜੀ। ਪਰਮਾਤਮਾ ਦੀ ਬੜੀ ਕਿਰਪਾ ਉਹਨਾਂ ਦੇ ਉੱਪਰ।
ਮਾਰਕੀਟ ਕਮੇਟੀ ਸਾਹਨੇਵਾਲ ਦੇ ਚੈਅਰਮੈਨ ਹੇਮਰਾਜ ਰਾਜੀ ਵੱਲੋਂ ਕਟਾਣੀ, ਕੂਮ ਕਲਾਂ ਅਤੇ ਧਨਾਸੂ ਦੀ ਦਾਣਾ ਮੰਡੀਆਂ ਦਾ ਜਾਇਜ਼ਾ ਲਿਆ। ਇਸ ਦੌਰਾਨ ਚੈਅਰਮੈਨ ਹੇਮਰਾਜ ਰਾਜੀ ਨੇ ਕਿਹਾ ਕਿ ਸਾਰੀਆਂ ਖਰੀਦ ਏਜੰਸੀਆਂ ਨੂੰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਸਖਤ ਤਾਕੀਦ ਕੀਤੀ ਗਈ ਹੈ ਕਿ ਮੰਡੀਕਰਨ ਦੌਰਾਨ ਕਿਸੇ ਵੀ ਕਿਸਾਨ ਨੂੰ ਕੋਈ ਪਰੇਸ਼ਾਨੀ ਨਾ ਆਉਣ ਦਿੱਤੀ ਜਾਵੇ। ਜਿਸ ਦੇ ਚੱਲਦਿਆਂ ਕਿਹਾ ਕਿ ਅੱਜ ਵੱਖ-ਵੱਖ ਮੰਡੀਆਂ ਦਾ ਜਾਇਜ਼ਾ ਲਿਆ ਗਿਆ, ਜਿਸ ਵਿੱਚ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਕਾਫੀ ਖੁਸ਼ ਨਜ਼ਰ ਆਏ। ਅੱਗੇ ਹੋਈ ਗੱਲਬਾਤ ਦੌਰਾਨ ਕੀ ਕਿਹਾ, ਆਓ ਸੁਣਦੇ ਹਾਂ।
ਕਿਹੜੀ ਕਿਹੜੀ ਮੰਡੀ ਦਾ ਦੌਰਾ ਕੀਤਾ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਕਟਾਣੀ ਖੁਰਦ ਗਏ ਅਸੀਂ। ਸਾਡੇ ਨਾਲ ਰਾਜਕੁਮਾਰ ਜੀ, ਆਪਣੇ ਬਲਾਕ ਪ੍ਰਧਾਨ ਜੀ ਵਰਮਾ ਜੀ ਸੀਗੇ, ਸਰਪੰਚ ਸਾਹਿਬਾਨ ਤੇ ਜੀ ਨਗਰ ਕੌਂਸਲ ਸਾਹਨੇਵਾਲ ਤੋਂ ਸਾਡੇ ਸਾਰੇ ਹੀ ਪ੍ਰਭਜੋਤ ਸਿੰਘ ਖਾਲਸਾ ਜੀ ਵੀ ਸੀਗੇ ਜੀ, ਤੇ ਰਾਜਦੀਪ ਭਾਟੀਆ ਜੀ, ਬੱਬੂ ਬਿਰਦੀ ਜੀ, ਸੁਰਿੰਦਰ ਚੌਧਰੀ ਹੁਣੀ। ਉਸ ਤੋਂ ਬਾਅਦ ਕੂਮ ਕਲਾਂ ਆਏ ਜੀ ਅਸੀਂ। ਕੂਮ ਕਲਾਂ ਸਾਡੇ ਸਰਪੰਚ ਸਾਹਿਬ ਦੇ ਨਾਲ ਸਾਡਾ ਬੱਲੀਵਾਲ ਸਾਹਿਬ ਤੇ ਹੋਰ ਵੀ ਸਾਡੀ ਸਾਰੀ ਟੀਮ ਦੀ ਆਮ ਆਦਮੀ ਪਾਰਟੀ ਦੀ। ਉਸ ਤੋਂ ਬਾਅਦ ਸਾਡੇ ਗਿੱਲ ਭਾਜੀ, ਗਿੱਲ ਸਾਹਿਬ ਦੇ ਅੱਜ ਇੱਥੇ ਆ ਕੇ ਕਿਸਾਨ ਵੀਰਾਂ ਨੂੰ ਵੀ ਮਿਲੇ। ਪਹਿਲਾਂ ਕਟਾਣੀ ਮਿਲੇ, ਫਿਰ ਕੂਮ ਕਲਾਂ ਮਿਲੇ ਜੀ, ਫਿਰ ਧਨਾਸੂ ਆਏ। ਜਦੋਂ ਪਹਿਲਾਂ ਅਸੀਂ ਕਟਾਣੀ ਗਏ ਤਾਂ ਬੜੇ ਕਿਸਾਨ ਖੁਸ਼ ਹੋਏ ਤੇ ਜਿੰਨੇ ਲੇਬਰ ਵਾਲੇ ਸੀਗੇ ਵੀਰ ਸਾਡੇ ਆੜ੍ਹਤੀਏ ਭਰਾ ਤੇ ਸਾਡੇ ਸੈਕਟਰੀ ਸਾਹਿਬ ਸੀਗੇ ਨਾਲ, ਸਾਡੇ ਸੁਖਬੀਰ ਜੀ ਸੀਗੇ। ਕਿਸਾਨ ਵੀਰ ਇਸ ਵਾਰ ਇੰਨੇ ਕੁ ਖੁਸ਼ ਹੈ ਵੀ ਜਿਹੜਾ ਉਹਨਾਂ ਦਾ ਝਾੜ ਹੈ ਨਾ ਜੀ, ਬਹੁਤ ਵਧੀਆ ਝਾੜ ਤਾ ਜੀ। ਪਰਮਾਤਮਾ ਦੀ ਬੜੀ ਕਿਰਪਾ ਉਹਨਾਂ ਦੇ ਉੱਪਰ। ਮੈਂ ਵੀ ਅਰਦਾਸ ਬੇਨਤੀ ਕਰਕੇ ਵੀ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਤੁਸੀਂ ਇਸ ਸਾਲ ਝਾੜ ਲਿਆਂਦਾ, ਇਸੇ ਤਰ੍ਹਾਂ ਆਪਣੀ ਕਿਰਪਾ ਰੱਖਿਓ। ਜਿਹੜੇ 4-5 ਦਿਨ ਦਾ ਰਹਿ ਗਿਆ, ਸੀਜ਼ਨ ਰਹਿ ਗਿਆ 4-5 ਦਿਨ ਦਾ, ਵੀ ਇਹ ਤਰੀਕੇ ਦੇ ਨਾਲ ਸਾਡਾ ਨਿਕਲ ਜਾਵੇ, ਕੋਈ ਬਾਰਿਸ਼ ਜਾਂ ਕੋਈ ਕਣਕ ਦਾ ਖਰਾਬੀ ਨਾ ਹੋਵੇ ਕਿਸੇ ਵੀ ਤਰ੍ਹਾਂ ਦੀ ਜੀ।
ਕਿਸ ਸਮੱਸਿਆ, ਕਿਸਾਨਾਂ ਦੀ ਸਮੱਸਿਆ ਲੈ ਕੇ ਕਿਸ ਤਰ੍ਹਾਂ ਹੱਲ ਕੀਤਾ ਗਿਆ ਜਾਂ ਕੋਈ ਹੈ ਸਮੱਸਿਆ ਕਿਸ ਤਰ੍ਹਾਂ ਦੀ?
ਪਰਮਾਤਮਾ ਦੀ ਇੰਨੀ ਕਿਰਪਾ ਹੋਈ ਜਦ ਤੋਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਜੀ, ਕੋਈ ਕਿਸੇ ਤਰ੍ਹਾਂ ਦੀ ਸਾਹਨੇਵਾਲ ਹਲਕੇ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਸਾਹਨੇਵਾਲ ਹਲਕੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ। ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਆਇਆ ਵੀ ਜੇ ਕੋਈ ਤੁਹਾਨੂੰ ਸਮੱਸਿਆ ਕੋਈ ਲੱਗਿਆ ਹੈਗੀ ਜਾਂ ਕੋਈ ਹੋਵੇ ਕਿਸੇ ਵੀ ਤਰ੍ਹਾਂ ਦੀ, ਆੜ੍ਹਤੀਆਂ ਵੀਰਾਂ ਨੂੰ ਵੀ, ਮਜ਼ਦੂਰਾਂ ਨੂੰ ਵੀ ਕਹਿ ਕੇ ਆਇਆ ਜੀ, ਮੈਂ ਠੇਕੇਦਾਰਾਂ ਨੂੰ ਵੀ ਕਹਿ ਕੇ ਆਇਆ ਵੀ ਜੇ ਤੁਹਾਨੂੰ ਕੋਈ ਦਿੱਕਤ ਆਵੇ, ਅਸੀਂ ਆਪਣੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ ਨਾਲ ਲੈ ਕੇ ਅਸੀਂ ਆਪਣੇ ਦਫ਼ਤਰ 'ਚ ਬਹਿ ਕੇ, ਆਪਣੇ ਪਰਿਵਾਰ 'ਚ ਬਹਿ ਕੇ ਉਹਦਾ ਹੱਲ ਕਰਾਂਗੇ। ਔਰ ਦੂਜੀ ਗੱਲ, ਮੈਂ ਠੇਕੇਦਾਰ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਵੀ ਕਰਕੇ ਆਇਆ, ਤੁਹਾਡੇ ਜ਼ਰੀਏ ਵੀ ਕਹਿ ਦਿੰਦਾ ਕਿ ਜਦੋਂ ਤੁਸੀਂ ਕਣਕ ਨੂੰ ਜੋਖਦੇ ਹੋ, ਕੋਈ ਵੀ ਕਣਕ ਜ਼ਿਆਦਾ ਨਹੀਂ ਜੋਖਣੀ, ਕਿਉਂਕਿ ਉਹਦੇ ਨਾਲ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਣਾ। ਮੈਂ ਕਿਸੇ ਠੇਕੇਦਾਰਾਂ ਨੂੰ ਉੱਥੇ ਬਕਾਇਦਾ ਕਹਿ ਕੇ ਆਇਆ ਜੀ, ਸਾਰੇ ਮੇਰੇ ਨਾਲ ਸਰਪੰਚ ਸਾਹਿਬਾਨ ਸੀਗੇ ਜੀ, ਮੋਹਤਬਾਰ ਸੀਗੇ ਸਾਡੇ ਆਮ ਆਦਮੀ ਪਾਰਟੀ ਤੋਂ ਸਾਰੇ ਸੀਗੇ। ਸੋ ਮੈਂ ਅੱਜ ਕਿਸਾਨ ਭਰਾਵਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਸਰਕਾਰ ਦੀ ਵੀ ਉੱਥੇ ਗੱਲ ਕੀਤੀ ਵੀ ਸਰਕਾਰ ਬਹੁਤ ਵਧੀਆ ਸਰਕਾਰ ਹੈ, ਕਿ ਜਿਸ ਤਰ੍ਹਾਂ ਸਾਨੂੰ ਪਾਣੀ ਦੀ ਗੱਲ ਕਰ ਲਓ, ਖਾਲਿਆਂ ਦੀ ਗੱਲ ਕਰ ਲਈਏ, ਪਾਣੀ ਜਿਸ ਤਰ੍ਹਾਂ ਸਾਨੂੰ ਦਿੱਤਾ, ਬਿਜਲੀ ਦੀ ਵੀ ਗੱਲ ਕੀਤੀ ਕਿਸਾਨ ਭਰਾਵਾਂ ਨੇ, ਤੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਤੋਂ ਪੰਜਾਬ ਤੇ ਕੈਬਨਿਟ ਮਿਨਿਸਟਰ ਜੀ ਤੋਂ ਸਾਡੇ ਤੋਂ ਬਹੁਤ ਖੁਸ਼ ਹੈ ਜੀ ਕਿਸਾਨ ਸਾਹਨੇਵਾਲ ਹਲਕੇ ਦੇ।
ਕਈ ਮੰਡੀਆਂ 'ਚ ਲਿਫਟਿੰਗ ਦੀ ਪ੍ਰੋਬਲਮ ਹਜੇ ਹੈਗੀ ਹੈ ਜੀ।
ਕੋਈ ਸਾਹਨੇਵਾਲ ਨਹੀਂ ਵੀਰ ਜੀ ਦਿੱਕਤ ਕਿਸੇ ਵੀ ਤਰ੍ਹਾਂ ਦੀ, ਜੋ ਕਿ ਹੋਵੇ ਤਾਂ ਸਾਨੂੰ ਦੱਸੋ ਤੁਸੀਂ, ਅਸੀਂ ਕਰਾ ਦੇਵਾਂਗੇ ਜੀ ਸਹੀ ਕਿਸੇ ਤਰ੍ਹਾਂ ਦੀ ਗੱਲ।
ਮੈਂ ਅਮਰਦੀਪ ਸਿੰਘ, ਪ੍ਰੋਪਰਾਈਟਰ ਗਿੱਲ ਟਰੇਡਰ ਧਨਾਂਸੂ, ਬਾਈ ਰਾਜੀ ਜੀ ਦਾ, ਚੈਅਰਮੈਨ ਸਾਹਿਬ ਦਾ ਇੱਥੇ ਧਨਾਂਸੂ ਮੰਡੀ ਪਹੁੰਚਣ ਤੇ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਨੇ ਹਰ ਮੁਸ਼ਕਲ ਹੱਲ ਕਰਨ ਦਾ ਸਾਡੇ ਨਾਲ ਵਾਅਦਾ ਕੀਤਾ। ਕਿਸਾਨ ਬਹੁਤ ਖੁਸ਼ ਨੇ, ਮਜ਼ਦੂਰ ਬਹੁਤ ਖੁਸ਼ ਨੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਮੌਸਮ ਇਸੇ ਤਰ੍ਹਾਂ ਠੀਕ ਬਣਾਈ ਰੱਖੀ ਔਰ ਜ਼ਿਮੀਂਦਾਰ ਆਪਣੀ ਫਸਲ ਸੰਭਾਲ ਕੇ ਆਪਦਾ ਖੁਸ਼ੀ ਖੁਸ਼ੀ ਆਪਦੇ ਘਰਾਂ ਨੂੰ ਜਾਣ।
ਕਿੱਦਾਂ ਦੀ ਝਾੜ ਹੈ ਜੀ ਇਸ ਵਾਰ ਕਿਸ ਤਰ੍ਹਾਂ?
ਝਾੜ ਇਸ ਵਾਰ ਬਹੁਤ ਬੰਪਰ ਫਸਲ ਹੋਈ ਆ ਜੀ, 25 ਪਲੱਸ ਝਾੜ ਨਿਕਲਦਾ ਇਸ ਵਾਰ, ਬਹੁਤ ਕਿਸਾਨ ਖੁਸ਼ ਨੇ।
ਤੇ ਲਿਫਟਿੰਗ ਕਿਸ ਤਰ੍ਹਾਂ ਦੇਖਦੇ ਹੋ ਜੀ, ਹੋਈ ਜਾ ਰਹੀ ਹੈ ਨਾਲ ਦੀ ਨਾਲ?
ਹਾਂਜੀ, ਲਿਫਟਿੰਗ ਹੋਈ ਜਾਂਦੀ ਆ, ਜਿਵੇਂ ਅਰਾਈਵਲ ਇੱਥੇ ਜ਼ਿਆਦੇ ਆ ਤੇ ਹੁਣ ਪੀਕ ਤੇ ਆ ਸੀਜ਼ਨ, ਉਸ ਕਰਕੇ ਥੋੜ੍ਹੀ ਦੇਰ ਹੋ ਜਾਂਦੀ ਆ, ਇੱਕ ਦੋ ਦਿਨ ਦੇ ਵਿੱਚ ਕਲੀਅਰ ਹੋ ਜਾਊਗਾ ਫੜ ਸਾਰਾ।
ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਪੁਖਤਾ ਇੱਥੇ?
ਪ੍ਰਬੰਧ ਪੂਰੇ ਨੇ ਜੀ, ਪਾਣੀ ਦਾ ਵੀ ਪੂਰਾ ਪ੍ਰਬੰਧ ਆ ਜੀ। ਸਾਨੂੰ ਥੋੜ੍ਹੀ ਜਿਹੀ ਸਮੱਸਿਆ ਆਈ ਇੱਥੇ ਚੈਅਰਮੈਨ ਸਾਹਿਬ, ਸਾਡੇ ਨਾਲ ਸੜਕ ਬਣੀ ਸੀ ਡਬਲ 100 ਫੁੱਟੀ, ਜਿਹੜਾ ਸਾਡਾ ਕਿਸਾਨ ਸ਼ੈੱਡ ਸੀਗਾ ਕਿਸਾਨਾਂ ਲਈ ਬੈਠਣ ਵਾਲਾ, ਉਹ ਇੱਥੇ ਮੰਡੀ 'ਚ ਹੈ ਨਹੀਂ। ਮੈਂ ਤੁਹਾਨੂੰ ਉਹ ਬੇਨਤੀ ਕਰਦਾ ਵੀ ਸਾਡਾ ਸ਼ੈੱਡ ਇੱਥੇ ਮਨਜ਼ੂਰ ਕਰਵਾ ਦਿਓ। ਬਾਕੀ ਲਾਈਟਾਂ ਲੂਟਾਂ ਦਾ ਪੂਰਾ ਪ੍ਰਬੰਧ ਆ ਜੀ, ਬਾਥਰੂਮਾਂ ਦਾ ਪ੍ਰਬੰਧ ਆ ਪੂਰਾ, ਪਾਣੀ ਦਾ ਪੂਰਾ ਪ੍ਰਬੰਧ ਆ, ਸਭ ਕੁਝ ਸਹੀ ਚੱਲਦਾ ਜੀ। ਪੇਮੈਂਟ ਬਹੁਤ ਸਹੀ ਆ ਤੇ ਨਾਲ ਦੀ ਨਾਲ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਪੇਮੈਂਟ ਆ ਰਹੀ ਆ।
ਰਵਿੰਦਰ ਸਿੰਘ ਗਰੇਵਾਲ, ਸਰਪੰਚ ਪਿੰਡ ਕਰੌੜ ਤੋਂ, ਜੋ ਕਿ ਅੱਜ ਪਹਿਲੀ ਵਾਰੀ ਸਾਡੇ ਚੈਅਰਮੈਨ ਸਾਹਿਬ ਰਾਜੀ ਜੀ ਮੰਡੀਆਂ ਦਾ ਦੌਰਾ ਕਰ ਰਹੇ ਨੇ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਇਹਨਾਂ ਦੇ ਨਾਲ ਜਿੰਨੀ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਪਹੁੰਚੀ ਆ, ਉਹਨਾਂ ਨੂੰ ਜੀ ਆਇਆਂ, ਤੇ ਬਾਕੀ ਜਿਹੜੇ ਸਾਡੇ ਇਲਾਕੇ ਦੇ ਪਤਵੰਤੇ ਸੱਜਣ ਪੰਚ ਸਰਪੰਚ ਸਾਹਿਬਾਨ ਆਏ ਨੇ, ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ। ਅੱਜ ਅਸੀਂ ਗਿੱਲ ਸਾਹਿਬ ਦੇ ਇੱਥੇ ਫੜ ਦੇ ਉੱਤੇ ਖੜ੍ਹੇ ਹਾਂ। ਇੱਥੇ ਮੰਡੀ ਦਾ ਆਲਾ ਦੁਆਲਾ ਤੁਸੀਂ ਦੇਖ ਲਓ ਕਿ ਕਿਸਾਨਾਂ ਦੀਆਂ ਲਗਭਗ ਜਿਹੜੀ ਬੋਰੀਆਂ ਨੇ ਸਾਰੀਆਂ ਭਰ ਚੁੱਕੀਆਂ ਨੇ ਔਰ ਮੈਂ ਖੁਦ ਜ਼ਿਮੀਂਦਾਰ ਹਾਂ, ਮੇਰੀ ਆਪਣੀ 60-70 ਕਿੱਲੇ ਦੀ ਖੇਤੀ ਆ। ਸਾਨੂੰ ਅੱਜ ਤੱਕ ਕਦੇ ਕੋਈ ਜੱਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਕਦੇ ਵੀ ਕੋਈ ਦਿੱਕਤ ਨਹੀਂ ਆਈ ਤੇ ਐਤਕੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੇ ਇੰਨਾ ਬੰਪਰ ਝਾੜ ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਆਏ ਆ। ਸਾਡੇ ਕਿਸਾਨ ਭਰਾ ਬਾਗੋ ਬਾਗ ਨੇ ਔਰ ਅਸੀਂ ਚੈਅਰਮੈਨ ਸਾਹਿਬ ਦਾ ਆਪਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਲਖਵੀਰ ਟ੍ਰੇਡਿੰਗ ਕੰਪਨੀ ਫਰਮ ਦਾ ਨਾਮ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਕਿਸਾਨਾਂ ਲਈ ਆੜ੍ਹਤੀ ਵੀਰਾਂ ਵੱਲੋਂ?
ਹਾਂਜੀ, ਸਰਕਾਰ ਵੱਲੋਂ ਬਹੁਤ ਹੀ ਪੁਖਤਾ ਪ੍ਰਬੰਧ ਨੇ ਜੀ, ਕੋਈ ਵੀ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੈਗੀ। ਤਲਾਈ ਵੀ ਵਧੀਆ ਹੁੰਦੀ ਆ। ਇੱਕ ਥੋੜ੍ਹੀ ਜਿਹੀ ਲਿਫਟਿੰਗ ਦੀ ਲੋੜ ਆ, ਲਿਫਟਿੰਗ ਥੋੜ੍ਹੀ ਜਿਹੀ ਵਧਾਈ ਜਾਵੇ।
ਹੁਣ ਜਿਵੇਂ ਚੈਅਰਮੈਨ ਸਾਹਿਬ ਆਏ ਆ ਤੇ ਇਹਨਾਂ ਨੂੰ ਦੱਸਿਆ ਤੁਸੀਂ?
ਹਾਂਜੀ, ਉਹਨਾਂ ਬਾਰੇ ਵੀ ਦੱਸਿਆ, ਲਿਫਟਿੰਗ ਬਾਰੇ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਜੀ, ਵੱਧ ਤੋਂ ਵੱਧ ਲਿਫਟਿੰਗ ਕਰਾਵਾਂਗੇ। ਹਾਂਜੀ।
ਤੇ ਕਿੰਨੇ ਇੱਥੇ ਆੜ੍ਹਤੀ ਵੀਰ, ਕਿੰਨੀਆਂ ਦੁਕਾਨਾਂ ਹੈਗੀਆਂ?
ਇੱਥੇ ਚਾਰ ਆੜ੍ਹਤੀ ਆ ਜੀ, ਕਾਂਸੀ ਰਾਮ ਮਾਧੋ ਰਾਮ ਜੀ ਤੇ ਲਖਵੀਰ ਟ੍ਰੇਡਿੰਗ ਕੰਪਨੀ ਤੇ ਅਵਤਾਰ ਸਿੰਘ ਐਂਡ ਸਨ ਜੀ ਤੇ ਆਪਣੇ ਖੰਨੇ ਤੋਂ ਰਾਜੂ ਜੀ।
ਕਿੰਨੇ ਕੁ ਪਰਸੈਂਟ ਹੋ ਚੁੱਕੀ ਆ ਲਿਫਟਿੰਗ?
ਲਿਫਟਿੰਗ ਲਿਫਟਿੰਗ ਸ਼ੁਰੂ ਹੋ ਗਈ, ਹਾਂਜੀ, 2-3 ਦਿਨਾਂ ਤੋਂ ਚੱਲ ਰਹੀ ਹੈ ਜੀ ਲਿਫਟਿੰਗ।
ਸ਼ੁਰੂ ਹੋਈ ਕਿ ਨਹੀਂ? ਹਜੇ ਹੋਰ ਲੋੜ ਹੈ?
ਹਾਂਜੀ, ਹੋਰ ਵਧਾਈ ਜਾਵੇ।
ਠੀਕ ਹੈ। ਆਇਓ ਜੀ, ਤੇ ਇੱਥੇ ਕਿਸ ਤਰ੍ਹਾਂ ਦਾ ਪ੍ਰਬੰਧ ਹੈਗਾ ਕਿਸਾਨਾਂ ਲਈ?
ਹਾਂਜੀ, ਬਹੁਤ ਵਧੀਆ ਪ੍ਰਬੰਧ ਹੈ, ਕੋਈ ਪ੍ਰੋਬਲਮ ਨਹੀਂ ਆ ਰਹੀ ਕਿਸੇ ਨੂੰ, ਬਿਲਕੁਲ ਸਹੀ ਤੁਲਾਈ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ।
ਜੀ, ਤੇ ਪੇਮੈਂਟ ਨੂੰ ਲੈ ਕੇ ਜੀ?
ਪੇਮੈਂਟ ਤਾਂ ਆਉਂਦੀ ਰਹਿੰਦੀ ਹੈ ਸਾਰੀ, ਸਰਕਾਰ ਵੱਲੋਂ ਨਾਲ ਦੀ ਨਾਲ ਪੈਂਦੀ ਰਹਿੰਦੀ ਹੈ।
ਠੀਕ ਹੈ।
ਕਿੰਨੇ ਸਮੇਂ ਦੇ ਵਿੱਚ ਜਿਹੜੀ ਕਣਕ ਹੈ ਜੀ ਇੱਥੇ?
ਤਕਰੀਬਨ ਮਤਲਬ ਕੋਈ ਉਹ ਰਾਤ ਤੱਕ ਕੋਈ ਮੇਰੇ ਖਿਆਲ ਕੱਟਦਾ ਨਹੀਂ ਹੈਗਾ ਪੂਰੀ, ਤਕਰੀਬਨ ਰਾਤ ਨੂੰ ਤੁਲ ਜਾਂਦੀ ਹੈ ਸਾਰੀ, ਤੋਲ ਦਿੰਦੇ ਨੇ ਆੜ੍ਹਤੀ ਸਾਰੇ। ਇੰਸਪੈਕਟਰ ਸਾਹਿਬ ਵੀ ਵਧੀਆ ਨੇ ਜਿਹੜੇ ਸਾਰਾ ਕੰਮ ਵਧੀਆ ਠੀਕ ਕਰਕੇ
ਤੇ ਲੇਬਰ ਦੇ ਵੀ ਪ੍ਰਬੰਧ ਵਧੀਆ? ਲੇਬਰ ਦੇ ਪ੍ਰਬੰਧ ਇੱਥੇ ਕਿਸ ਤਰ੍ਹਾਂ ਦੇ?
ਲੇਬਰ ਠੀਕ ਹੈ, ਨਹੀਂ ਕੋਈ ਦਿੱਕਤ ਨਹੀਂ ਹੈ।
ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ?